ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਬੈਠੇ ਹਾਂ ਬੋਹਾ ਦੇ ਮੇਨ ਰੋਡ ਦੇ ਉੱਤੇ, ਜਿੱਥੇ ਮਲਕੋ ਪਿੰਡ ਦੇ ਵਿੱਚ ਇੱਕ ਕਤਲ ਹੋ ਗਿਆ ਸੀਗਾ। ਭਾਵੇਂ ਉਹ ਇੱਕ ਭਰਾਵਾਂ ਦਾ ਹੀ ਆਪਸ ਕੋਈ ਪਾਣੀ ਦਾ ਰੌਲਾ ਸੀ। ਉਸ ਰੌਲੇ ਨੂੰ ਲੈ ਕੇ ਭਾਈ ਦੇ ਹੀ ਤੇ ਪਿਓ ਦੇ ਹੱਥੋਂ ਇੱਕ ਨੌਜਵਾਨ, ਜਿਹਦੇ ਦੋ ਬੇਟੀਆਂ ਹੀ ਬੇਟੀਆਂ ਨੇ, ਉਹਦਾ ਕਤਲ ਹੋ ਗਿਆ ਸੀਗਾ। ਉਸ ਦੇ ਉੱਪਰ ਸਰਕਾਰ ਤੋਂ, ਪੁਲਿਸ ਮਹਿਕਮੇ ਤੋਂ ਇਨਸਾਫ ਲੈਣ ਦੇ ਲਈ ਇਹਨਾਂ ਨੇ ਧਰਨਾ ਲਗਾਇਆ ਹੋਇਆ ਸੀਗਾ। ਉਸ ਧਰਨੇ ਦੇ ਤਹਿਤ ਅੱਜ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ, ਜਿਹੜਾ ਧਰਨਾ ਲੱਗਿਆ, ਵੀ ਧਰਨੇ ਦੇ ਵਿੱਚ ਜੋ ਤੁਸੀਂ ਲਾਇਆ, ਇਸ ਤੇ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੀ ਭਰੋਸਾ ਮਿਲਿਆ, ਕਿੰਨੇ ਦਿਨ ਤੁਹਾਨੂੰ ਧਰਨੇ ਨੂੰ ਹੋ ਗਏ, ਕੀ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਉਸ ਤੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਆਓ ਆਪਾਂ ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਦੇਵਾਂ। ਤਾਂ ਦੋਸਤੋ, ਆ ਬੈਠੇ ਨੇ ਸਾਰੇ, ਤਾਂ ਦੇਖ ਸਕਦੇ ਹੋ। ਇਹ ਇੱਕ ਤੁਹਾਨੂੰ ਇਹ ਵੀ ਦਿਖਾ ਦਾਂ, ਸਾਹਮਣੇ ਜਿਹੜੀ ਹੈਗੀ ਨੈਸ਼ਨਲ, ਸ਼ਾਇਦ ਸਟੇਟ ਹਾਈਵੇ ਹੈ ਜਾਂ ਨੈਸ਼ਨਲ ਹਾਈਵੇ ਹੈ, ਇਹਦੇ ਬਾਰੇ ਮੈਂ ਚੰਗੀ ਤਰ੍ਹਾਂ ਨਹੀਂ ਕਹਿ ਸਕਦਾ, ਪਰ ਹੈ ਇਹ ਵੱਡੀ ਮੇਨ ਰੋਡ ਆ ਜਿਹੜਾ ਰਤੀਏ ਤੋਂ ਬੁਢਲਾਡਾ ਜਾ ਕੇ ਮਿਲਦੀ ਹੈ ਤੇ ਨੈਸ਼ਨਲ ਹਾਈਵੇ ਨੂੰ ਨਾਲ ਮਿਲਾਉਂਦੀ ਹੈ ਇਸ ਨੂੰ। ਤਾਂ ਇਸ ਜੋ ਇੱਥੇ ਆਏ ਬੈਠੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਆਪਾਂ ਗੱਲ ਕਰਾਂਗੇ ਉਸ ਔਰਤ ਨਾਲ ਵੀ ਜਿਸ ਦੇ ਪਤੀ ਇਸ ਦੁਨੀਆ ਤੋਂ ਅਲਵਿਦਾ ਹੈ, ਜਿਹਦਾ ਤੁਸੀਂ ਦੇਖ ਸਕਦੇ ਹੋ, ਆਹ ਤਸਵੀਰ ਹੈ ਇਸ ਲੜਕੇ ਦਾ। ਇਹਨਾਂ ਦੱਸਣ ਮੁਤਾਬਕ ਇਹ ਘਰੇਲੂ ਪਾਣੀ ਦਾ ਕੋਈ ਰੌਲਾ ਸੀ, ਉਸ ਦੇ ਨਾਲ ਹੀ ਕਤਲ ਗਿਆ। ਤੇ ਦੂਸਰੇ ਪਾਸੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾ ਰਿਹਾ, ਤੁਸੀਂ ਚਾਰੇ ਪਾਸੇ ਨਿਗਾਹ ਮਾਰ ਕੇ ਦੇਖਿਓ। ਇਹ ਬੜੀ ਅਹਿਮੀਅਤ ਵਾਲੀ ਗੱਲ ਹੈ ਵੀ ਇੱਕ ਪਾਸੇ ਇਨਸਾਫ ਮੰਗਣ ਦੇ ਲਈ ਲੋਕਾਂ ਦਾ ਧਰਨਾ ਚੱਲ ਰਿਹਾ ਹੈ, ਲੇਕਿਨ ਦੂਜੇ ਪਾਸੇ ਇਹਨਾਂ ਦੀ ਸਿਕਿਉਰਿਟੀ ਵਾਸਤੇ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਹੈਗਾ, ਜਦੋਂ ਕਿ ਇੱਥੇ ਕੋਈ ਵੀ ਹੜਗੰਮ ਮੱਚ ਸਕਦੀ ਹੈ। ਜਿਹੜੇ ਬੰਦੇ ਪਾਣੀ ਪਿੱਛੇ ਆਪਦੇ ਪਰਿਵਾਰ ਦਾ, ਸਕਿਆਂ ਦਾ, ਬਲੱਡ ਦਾ ਕਤਲ ਕਰ ਸਕਦੇ ਆ, ਤਾਂ ਉਹ ਇਹਨਾਂ ਉੱਪਰ ਵੀ ਆ ਕੇ ਹਮਲਾ ਕਰ ਸਕਦੇ ਆ, ਜਾਂ ਅਚਨਚੇਤ ਕੋਈ ਵੀ ਗੱਡੀ ਇਹਨਾਂ ਦੇ ਉੱਪਰ ਚੜ੍ਹ ਸਕਦੀ ਹੈ, ਕੋਈ ਵੀ ਐਕਸੀਡੈਂਟ ਵਾਪਰ ਸਕਦਾ ਹੈ। ਇੱਥੇ ਪੁਲਿਸ ਪ੍ਰਸ਼ਾਸਨ ਬੜਾ ਬੇਰੁਖੀ ਵਾਲਾ ਕੰਮ ਹੈ, ਬੜੀ ਉਹਦੇ ਵਾਲੀ ਜੇ ਲਾਪਰਵਾਹੀ ਵਾਲਾ ਕੰਮ ਹੈ ਵੀ ਜਿਹੜਾ ਇਹਨੂੰ ਹਜੇ ਤੱਕ ਪ੍ਰੋਟੈਕਸ਼ਨ ਨਹੀਂ ਦਿੱਤੀ ਹੋਈ। ਤੁਸੀਂ ਦੇਖ ਸਕਦੇ ਹੋ, ਮੇਨ ਨੈਸ਼ਨਲ ਹਾਈਵੇ ਹੈ ਔਰ ਇਹਨਾਂ ਦਾ ਧਰਨਾ ਵੀ ਮੇਰਾ ਖਿਆਲ ਲਗਭਗ ਦਿਨ ਰਾਤ ਦਾ ਹੀ ਚੱਲ ਰਿਹਾ ਹੈ। ਰਾਤ ਵੀ ਪ੍ਰਸ਼ਾਸਨ ਨੇ ਇਹਨਾਂ ਦੱਸਣ ਮੁਤਾਬਕ ਕਾਫੀ ਪਰੇਸ਼ਾਨ।
ਇਹਨੂੰ ਕੁੜੀ ਮੁੰਡੇ ਫੜਾਓ ਕਿਸੇ ਨੂੰ। ਤਾਂ ਦੋਸਤੋ, ਆ ਦੇਖਦੇ ਹੋ ਤੁਸੀਂ, ਨਿੱਕਾ ਜੀ ਬੱਚੀ ਹੈ, ਹਨਾ, ਤੇ ਇਹ ਨੇ ਜਿਨ੍ਹਾਂ ਦਾ ਪਤੀ ਨੂੰ ਇਸ ਮਾੜੀ ਘਟਨਾ ਦੇ ਵਿੱਚ ਆਪਣੀ ਜਾਨ ਦਾ ਹੱਥ ਧੋਣੇ ਪਏ ਨੇ। ਕੀ ਨਾਮ ਹੈ ਤੁਹਾਡਾ ਜੀ? ਜੋਗਿੰਦਰ ਜੀ, ਜਿਹੜੀ ਮਾਮਲਾ ਕੀ ਸੀ, ਕਿਉਂ ਹੋਇਆ ਸੀ? ਇੱਥੇ ਤੁਹਾਨੂੰ ਧਰਨੇ ਲਗਾਏ ਨੂੰ ਕਿੰਨਾ ਚਿਰ ਹੋ ਗਿਆ?
ਸਾਨੂੰ 3 ਦਿਨ ਹੋ ਗਏ ਧਰਨਾ ਲਾਏ ਨੂੰ, ਸਾਡੀ ਕੋਈ ਕਿਸੇ ਨੇ ਸੁਣੀ ਨਹੀਂ ਪੁਲਿਸ ਵਾਲਿਆਂ ਨੇ।
ਆ ਮੇਰਾ ਖਿਆਲ ਵੀ ਹੁਣ ਆ ਪੁਲਿਸ ਵਾਲੀਆਂ ਬਾਹਰ ਨਿਕਲੀਆਂ ਨੇ, ਅੰਦਰ ਬੈਠੇ ਏਸੀ ਦੇ ਵਿੱਚ ਬੈਠੀਆਂ ਗੱਲਾਂ ਮਾਰੀਆਂ ਸੀ, ਆ ਇਹਨਾਂ ਦੀ ਜ਼ਿੰਮੇਵਾਰੀ ਸੀ। ਹਾਂ, ਹਾਂਜੀ, ਹੁਣ ਦੱਸੋ ਤੁਸੀਂ।
ਸਾਡਾ ਕਿਸੇ ਨੇ ਕੋਈ ਸੁਣਿਆ ਨਹੀਂ, ਨਾ ਪੁਲਿਸ ਮੁਲਾਜ਼ਮ ਨੇ ਸੁਣਿਆ ਜੀ। ਕਤਲ ਹੋ ਗਿਆ ਪਾਣੀ ਪਿੱਛੇ ਜੀ। ਸਾਡੀ ਪਾਣੀ ਦੀ ਵਾਰੀ ਸੀ ਜੀ। ਜਦੋਂ ਨੱਕਾ ਖੋਲ੍ਹਣ ਲੱਗਿਆ ਜੀ, ਮੇਰੇ ਸਹੁਰਾ ਸਾਹਿਬ ਜੀ ਨੇ ਫਰਸਾ ਚੱਕਿਆ ਤੇ ਮੇਰੇ ਜੇਠ ਸੁਖਪਾਲ ਸਿੰਘ ਨੇ ਜੀ ਕਹੀ ਚੱਕੀ ਜੀ ਤੇ ਮੇਰੀ ਜਠਾਣੀ ਕਰਮਜੀਤ ਕੌਰ ਨਾਲ ਤਿੰਨੇ ਗਏ ਜੀ। ਤਿੰਨਾਂ ਨੇ ਜਾ ਕੇ ਮਿਲ ਕੇ ਮੇਰੇ ਪਤੀ ਦਾ ਕਤਲ ਕਰ ਦਿੱਤਾ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਰ ਸਕਦੇ ਕਹਿੰਦੇ ਹਾਂ ਜੀ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਿਆ ਜਾਵੇ।
ਤਾਂ ਇਹ ਇਹਨਾਂ ਦੀ ਕਹਾਣੀ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਔਰ ਦੋ ਜਿਹੜੇ ਬੱਚੇ ਐ, ਇਸ ਗੁੜੀਆ ਦੇ ਦੋ ਬੱਚੇ ਐ, ਆ ਦੋ ਬੱਚੇ ਆ ਇਸ ਮੁੰਡੇ ਦੇ, ਜਿਹੜੇ ਮੁੰਡਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਆ ਦੇਖੋ, ਜਿਹੜੀ ਸਿਰਫ ਹੱਥ ਵਿੱਚ ਹੀ ਆ ਬੱਚਾ, ਅਜੇ 1.5 ਕੁ ਸਾਲ ਦੀ ਕੁੜੀ ਹੈ, ਕੁੜੀ ਹੈ ਨਾ ਇਹ? ਹਾਂ, ਇਹ ਦੋਨੇ ਕੁੜੀਆਂ ਹੀ ਕੁੜੀਆਂ ਨੇ। ਇੱਕ ਤਾਂ ਕੁਦਰਤ ਨੇ, ਹਨਾ, ਵੰਸ਼ ਨੂੰ ਅੱਗੇ ਚਲਾਉਣ ਵਾਸਤੇ ਉਹ ਨਹੀਂ ਕੀਤਾ, ਦੂਸਰਾ ਪਿਓ ਤੇ ਭਾਈ ਹੀ ਇਹਨਾਂ ਦੇ ਕਾਲ ਬਣ ਕੇ ਇਹਨਾਂ ਦੇ ਘਰੇ ਵਾਪਰੇ ਤੇ ਇਹਨਾਂ ਦਾ ਘਰ ਉੱਜੜਦਾ ਕਰਤਾ। ਆ ਤੁਸੀਂ ਸਾਰੇ ਦੇਖ ਰਹੇ ਹੋ। ਆਪਾਂ ਕਿਸੇ ਹੋਰ ਨਾਲ ਵੀ ਗੱਲ ਕਰਦੇ ਹਾਂ ਜਿਹੜਾ ਇਸ ਸਥਿਤੀ ਬਾਰੇ ਪੂਰਾ ਜਾਣੂ ਹੋਵੇ। ਬਾਬਾ ਜੀ, ਤੁਸੀਂ ਸਥਿਤੀ ਬਾਰੇ ਪੂਰਾ ਜਾਣੂ ਹੈ?
ਹਾਂਜੀ।
ਬਾਬਾ ਜੀ, ਇਹ ਜਿਹੜਾ ਨੌਜਵਾਨ ਮੁੰਡਾ ਇਸ ਦੁਨੀਆ ਨੂੰ
ਇਹ ਬਰਲਾਜ ਸਿੰਘ ਸੀਗਾ ਜੀ, ਮਲਕੋ ਪਿੰਡ ਤੋਂ ਹੀ ਬਰਲਾਜ ਸਿੰਘ ਸੀਗਾ। ਇਹਦਾ ਕਤਲ ਹੋ ਗਿਆ ਪਹਿਲਾਂ। ਜਦੋਂ ਕਤਲ ਹੋਇਆ, ਸਹੁਰਾ ਵੀ ਕੋਲੇ ਸੀ, ਸਹੁਰੇ ਨੇ ਬਾਹਾਂ ਫੜੀਆਂ ਸੀ ਤੇ ਲੇਡੀਜ਼ ਜਿਹੜੀ ਬੀਬੀ ਆ, ਉਹਨੇ ਕਿਹਾ ਸੀਗਾ ਆਪਦੇ ਘਰ ਵਾਲੇ ਨੂੰ ਵੀ ਅੱਜ ਇਹਦਾ ਜੱਬ ਹੀ ਨਿਬੇੜ ਦੇ। ਉਹਦਾ ਕਤਲ ਵੀ ਕੀਤਾ ਗਿਆ। ਜਦੋਂ ਮੰਨ ਲਓ ਉਹਦੇ ਕਹੀ ਮਾਰੀ ਗਈ, ਉਦੋਂ ਬਾਅਦ ਦੇ ਵਿੱਚ ਉਹਨੂੰ ਚੱਕ ਕੇ ਆਪਦੀ ਗੱਡੀ 'ਚ ਪਾ ਕੇ ਵੀ ਇਹ ਕਿਸੇ ਨੂੰ ਆਪਦੇ ਬਿਆਨ ਨਾ ਦੇ ਸਕੇ ਜਾਂ ਕਿਵੇਂ ਵੀ, 4 ਘੰਟੇ ਉਹਨੂੰ ਕਦੇ ਝਨੀਰ ਕਿਤੇ ਇੱਧਰ, ਪਰਿਵਾਰ ਦਾ ਕੋਈ ਨਹੀਂ ਲਿਆ ਗਿਆ, ਨਾ ਉਹਦੀ ਮਿਸਜ ਲਈ ਗਈ ਨਾਲ, ਨਾ ਉਹਦਾ ਸਾਲਾ ਲਿਆ ਗਿਆ। ਉਹਨੂੰ ਘੁਮਾ ਘੁਮੂ ਕੇ ਜਦੋਂ ਲੈ ਕੇ ਗਏ ਆ, ਫਿਰ ਸਿੱਧਾ ਹੀ ਰੈਫਰ ਕਰਤਾ ਪੀਜੀਆਈ 'ਚ। ਉੱਥੇ ਜਾ ਕੇ ਬਰਲਾਜ ਸਿੰਘ ਦੀ ਡੈਥ ਹੋ ਗਈ। ਉਦੋਂ ਬਾਅਦ 'ਚ ਮੈਂ ਨਿਕੰਮੀ ਇਹ ਜਿਹੜੀ ਪੁਲਿਸ ਹੈ ਇੱਥੋਂ ਦੀ, ਬੋਹਾ ਥਾਣੇ ਦੀ, ਜੋ ਤੁਹਾਨੂੰ ਪਤਾ ਹੈ ਪਹਿਲਾਂ ਮਾਨਸਾ ਤੋਂ ਬਦਲ ਕੇ ਆਇਆ ਹੋਇਆ ਇੱਥੇ ਐਸਐਚਓ ਹੈ ਨਾ, ਹਾਂਜੀ, ਗੁਰਤੇਜ ਸਿੰਘ ਜੋ ਹੈਗਾ, ਉਹ ਐਡਾ ਕਰਪਟ ਹੋਆ, ਉਹਨੇ ਨਜਾਇਜ਼ ਜਿਵੇਂ ਪਹਿਲਾਂ ਪਲਵਿੰਦਰ ਸਿੰਘ ਤੇ ਪਰਚਾ ਪਾਇਆ, ਹੋਰ ਜਿਵੇਂ ਅੱਜ ਦੀ ਤੁਸੀਂ ਘਟਨਾ ਦੇਖਦੇ ਪਏ ਹੋ, ਪੁਲਿਸ ਨਿਕੰਮੀ ਪੁਲਿਸ ਜਿਵੇਂ ਕਰਦੀ ਹੈ, ਜੋ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਹੈ। ਹੁਣ ਅਸੀਂ ਇੱਥੇ ਇੰਨੇ ਜਾਣੇ ਬੈਠੇ ਹਾਂ, ਸਾਨੂੰ ਇਹ ਥੋੜਾ ਪਤਾ ਕਿਸੇ ਦੇ ਜੇਬ 'ਚ ਕੀ ਹੈ। ਉਹਦੇ ਨਾਲ ਕਿਸੇ ਨੇ ਲਿਫਟ ਦਿੱਤੀ, ਉਹ ਜਾ ਰਿਹਾ ਸੀ, ਉਹਨਾਂ ਨੂੰ ਫੜ ਕੇ ਇਹਨਾਂ ਨੇ ਗ੍ਰਿਫਤਾਰ ਕਰਤਾ। ਇੱਕ ਹਊਆ ਬਣਾਇਆ ਵੀ ਐਡਾ ਉਹ ਨਸ਼ਾ ਛਡਾਉਣ ਵਾਲਾ ਬੰਦਾ ਆ, ਉਹਦੀ ਜੇਬ 'ਚੋਂ ਇਹ ਮਿਲਿਆ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ, ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ, ਚਵਲ ਨੂੰ, ਵੀ ਅੱਜ 15 ਦਿਨ ਹੋ ਗਏ, 16 ਦਿਨ ਕਤਲ ਹੋਏ ਨੂੰ, ਇਹ ਬੀਬੀ ਹੈ ਇੱਕ, ਕਿੱਡੀ ਕੁ ਨਿਰਦੇਣ ਆ ਜਿਹੜੀ ਗ੍ਰਿਫਤਾਰ ਨਹੀਂ ਕੀਤੀ ਗਈ। ਪ੍ਰਸ਼ਾਸਨ ਆ ਇੱਥੇ ਆਉਂਦਾ ਆ, 24 ਘੰਟੇ ਜਾਮ ਲੱਗਾ ਹੋਇਆ ਸੀਗਾ। ਐਸਐਸਪੀ ਸਾਹਿਬ ਆਏ, ਡੀਜੀਪੀ ਆਇਆ, ਇਹਨਾਂ ਨੇ ਸੰਗਤ ਨੇ ਫੈਸਲਾ ਰੱਖਿਆ ਵੀ ਚਲੋ ਗੱਡੀਆਂ ਵਾਲੇ ਤੰਗ ਹੁੰਦੇ ਆ, ਉਹਨਾਂ ਨੇ ਟਾਈਮ ਲੈ ਕੇ ਖੋਲਤਾ, ਜਾਮ ਖੋਲ ਦਿੱਤਾ ਗਿਆ, ਤੁਹਾਡੇ ਸਾਹਮਣੇ ਰੋਡ ਖੋਲ ਦਿੱਤਾ ਗਿਆ। ਬੈਠੇ ਆ, ਇਹ ਵੀ ਹੁਣ ਕੀਤਾ ਵੀ ਸ਼ਾਮ ਦੇ 5 ਵਜੇ ਤੱਕ ਆ, ਜੇ ਪ੍ਰਸ਼ਾਸਨ ਕੋਈ ਕਾਰਵਾਈ ਨਾ ਕਰੂਗਾ, ਉਦੋਂ ਬਾਅਦ ਦੇ ਵਿੱਚ ਅਸੀਂ ਥਾਣੇ ਦਾ ਘਿਰਾਓ ਕਰਾਂਗੇ ਜਾਂ ਜਿਹੜਾ ਐਮਐਲਏ ਆ ਉਹਦੀ ਕੋਠੀ ਨੂੰ ਜਾ ਕੇ ਘੇਰਾ ਪਾਵਾਂਗੇ। ਅਸੀਂ ਇੱਕ ਬੇਨਤੀ ਸਾਥ ਕਹਿੰਦੇ ਆ ਵੀ ਦੇਖੋ, ਤੁਸੀਂ ਜ਼ੁਲਮ ਕਰਦੇ ਹੋ ਇੰਨਾ ਨਜਾਇਜ਼, ਲੋਕਾਂ ਦੇ ਨੌਜਵਾਨ ਬੱਚੇ ਅੱਜ ਜਿਹੜੇ 10 ਬੰਦੇ ਸਾਡੇ ਡਿਬਰੂਗੜ੍ਹ ਸਿੱਟੇ ਹੋਏ ਆ, ਚਾਰ 30 ਬੰਦੇ ਸਾਡੇ ਅੰਮ੍ਰਿਤਸਰ ਦੇ ਵਿੱਚ ਹੈ, ਜਿਹਨੇ ਇੱਕ ਕਤਲ ਕੀਤਾ ਉਹ ਕਿਉਂ ਨਹੀਂ ਗ੍ਰਿਫਤਾਰ ਹੋ ਰਿਹਾ? ਇਹ ਇਹਨਾਂ ਤੋਂ ਜਵਾਬ ਮੰਗਣਾ ਚਾਹੁੰਦੇ ਆ ਅਸੀਂ, ਭਗਵੰਤ ਮਾਨ ਤੋਂ ਮੰਗਣਾ ਚਾਹੁੰਦੇ ਆ। ਬਾਕੀ ਸੰਗਤ ਬੈਠੀ ਆ ਜਿੰਨੇ ਵੀ, ਇਹ ਜਵਾਬ ਇਹਨਾਂ ਨੂੰ ਆਇਆਂ ਨੂੰ ਪਿੰਡਾਂ ਦੇ ਵਿੱਚ ਪਹਿਲਾਂ ਤਾਂ ਕਹਿੰਦੇ ਸੀ ਛਿੱਤਰ ਛਿੱਤਰ ਤਾਂ ਰਹੇ ਤੁਹਾਡੀ ਭਗਵੰਤ ਮਾਨ ਜੀ ਬਹੁਤ ਬੁਰੀ ਹਾਲਾਤ ਕੀਤੀ ਜਾਊਗੀ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਵਿਚਰੋਗੇ, ਕਿਉਂਕਿ ਅੱਜ ਸੰਗਤ ਇਹ ਡੈਮੋਕ੍ਰੇਸੀ ਕਹਿੰਦੇ ਆ, ਕਿੱਧਰ ਦੀ ਡੈਮੋਕ੍ਰੇਸੀ ਆ? ਆਹ ਵੇਖੋ, ਇੱਕ ਭੈਣ ਆ ਜਿਹਦਾ ਪਤੀ ਦਾ ਕਤਲ ਹੋ ਗਿਆ, ਉਹ ਰੋਡ ਤੇ ਬੈਠੀ ਆ, 1.5 ਸਾਲ ਦੀ ਬੱਚੀ ਨੂੰ ਲਈ ਬੈਠੀ ਆ, 12 ਸਾਲ ਦੀ ਬੱਚੀ ਆ, ਉਹਨੂੰ ਲੈ ਕੇ ਬੈਠੀ ਆ। ਤੇ ਪਰਿਵਾਰ ਐਸੇ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਆ। ਅਸੀਂ ਇਹੀ ਕਹਿਣਾ ਚਾਹੁੰਦੇ ਆ, ਛੇਤੀ ਛੇਤੀ ਕਾਰਵਾਈ ਕਰੋ, ਨਹੀਂ ਸਾਰੇ ਜਥੇਬੰਦੀਆਂ ਨੂੰ ਅਸੀਂ ਕੀਤਾ ਗਿਆ ਵੀ ਪਹਿਲਾਂ ਢਿੱਲ ਛੱਡੀ ਸੀ ਕੋਈ ਜੀ, ਵੀ ਮਾੜੀ ਮੋਟੀ ਇਹ ਕੋਈ ਸਮਝਦਾਰੀ ਕਰਨਗੇ, ਨਹੀਂ ਉਦੋਂ ਬਾਅਦ ਦੇ ਵਿੱਚ ਥਾਣੇ ਦਾ ਵੀ ਘਿਰਾਓ ਹੋਊਗਾ, ਜੋ ਇੱਥੋਂ ਦਾ ਐਮਐਲਏ ਆ, ਤੇ ਅਸੀਂ ਉਹਦੀ ਕੋਠੀ ਨੂੰ ਵੀ ਘੇਰਾ ਪਾਵਾਂਗੇ।
ਤਾਂ ਇਹ ਜਥੇਦਾਰ ਜੀ ਸੀ, ਜਥੇਦਾਰ ਜੀ ਨੇ ਗੱਲਬਾਤ ਕੀਤੀ ਹੈ। ਭਾਵੇਂ ਇਹਨਾਂ ਨੇ ਸਾਰੀ ਸੰਕੇਤ ਵਿੱਚ ਡਿਬਰੂਗੜ੍ਹ ਜੇਲ੍ਹ ਜਾਂ ਭਾਈ ਅੰਮ੍ਰਿਤਪਾਲ ਦੇ ਭਰਾ ਦੇ ਨਾਲ ਜੋੜਤੀ, ਜਦੋਂ ਕਿ ਸਾਨੂੰ ਇਹ ਨਹੀਂ ਪਤਾ ਵੀ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਕਿਉਂ ਹੈ, ਕਿਉਂ ਝੂਠ ਬੋਲਿਆ ਗਿਆ, ਸੱਚ ਬੋਲ ਕੇ ਕੀ ਕੀਤਾ ਗਿਆ, ਉਹਦੇ ਬਾਰੇ ਅਸੀਂ ਹਜੇ ਕੁਝ ਵੀ ਸਾਫ਼ ਤੌਰ ਤੇ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਬੰਦਾ ਨਸ਼ੇ ਛੁਡਾਉਂਦਾ ਉਹ ਇਹੋ ਜਿਹੀਆਂ ਹਰਕਤਾਂ ਨਹੀਂ ਕਰ ਸਕਦਾ। ਚਲੋ, ਇਹਨਾਂ ਦੀ ਆਪਣੇ ਆਪਣੇ ਵਿਚਾਰ ਨੇ। ਤਾਂ ਆਹ ਤੁਸੀਂ ਦੇਖ ਰਹੇ ਹੋ ਧਰਨੇ ਦੇ ਵਿੱਚ ਬੈਠੇ ਆ, ਲੇਕਿਨ ਹਜੇ ਤੱਕ ਕਿਸੇ ਵੀ ਪ੍ਰਸ਼ਾਸਨ ਦਾ ਇਹ ਧਿਆਨ ਨਹੀਂ ਹੈਗਾ ਵੀ ਇਹ ਜਿਹੜੇ ਬੈਠੇ ਆ ਇਹ ਮੇਨ ਰੋਡ ਤੇ ਬੈਠੇ ਆ। ਮੇਨ ਰੋਡ ਤੇ ਬੈਠਣਾ, ਇਹਨਾਂ ਦਾ ਸਿਕਿਉਰਿਟੀ ਦੇਣਾ ਪੰਜਾਬ ਪੁਲਿਸ ਦਾ ਫਰਜ਼ ਬਣਦਾ ਸੀ, ਜਦੋਂ ਕਿ ਨਹੀਂ ਦਿੱਤੀ ਗਈ। ਤੁਸੀਂ ਆਪ ਦੇਖ ਸਕਦੇ ਹੋ, ਕਈ ਵਾਰੀ ਕੋਈ ਬ੍ਰੇਕ ਫੇਲ ਹੋ ਜਾਣ, ਕੋਈ ਗੱਡੀ ਲਿਆ ਕੇ ਵਿੱਚ ਮਾਰੇ, ਕੋਈ ਨਸ਼ੇੜੀ ਗੱਡੀ ਲੈ ਕੇ ਆ ਜੇ, ਉਹ ਵਿੱਚ ਵੱਜੇ, ਤਾਂ ਇਹਨਾਂ ਨੂੰ ਰੱਬ ਆਸਰੇ ਛੱਡਿਆ ਹੋਇਆ ਹੈ। ਬਾਕੀ ਜੋ ਇਹਨਾਂ ਦਾ ਕਹਿਣਾ ਇਹੀ ਹੈ ਵੀ ਸਾਨੂੰ ਕਈ ਦਿਨ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਪੁਲਿਸ ਪ੍ਰਸ਼ਾਸਨ ਸਾਡੇ ਵੱਲ ਗੌਰ ਨਹੀਂ ਕਰ ਰਿਹਾ। ਤਾਂ ਇਹਦੇ ਵਿੱਚ ਜੇਕਰ ਤੁਹਾਨੂੰ ਕੋਈ ਮੇਰੇ ਜਿਹੜੇ ਸਰੋਤੇ ਨੇ, ਉਹਨਾਂ ਦੇ ਵਿੱਚੋਂ ਤੁਹਾਨੂੰ ਇਸ ਗੱਲ ਬਾਰੇ ਕਿਸੇ ਨੂੰ ਪਤਾ ਹੋਵੇ, ਇਹ ਲੜਾਈ ਬਾਰੇ ਕਿਸੇ ਪਤਾ ਜੋ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਵਾਕਈ ਇਹੀ ਹਾਲਾਤ ਹੋਏ ਸੀ, ਇਸ ਤਰ੍ਹਾਂ ਹੀ ਪਿਓ ਨੇ ਇੱਕ ਪੁੱਤਰ ਨੂੰ ਇਸ ਦੁਨੀਆ 'ਚੋਂ ਅਲਵਿਦਾ ਕਰਾ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ, ਬਾਕੀ ਜੋ ਸਾਹਮਣੇ ਆ ਉਹ ਤੁਹਾਨੂੰ ਮੈਂ ਦਿਖਾ ਦਿੱਤਾ। ਪਰ ਅਸੀਂ ਸਰਕਾਰ ਨੂੰ ਫਿਰ ਵੀ ਇਹੀ ਮੰਗ ਕਰਾਂਗੇ ਵੀ ਸਰਕਾਰ ਨੂੰ ਚਾਹੀਦਾ ਇਹੋ ਜਿਹੇ ਜਿਹੜੇ ਘਿਨਾਉਣੀਆਂ ਹਰਕਤਾਂ, ਕਿਸੇ ਦੀ ਜ਼ਿੰਦਗੀ ਖੋਹ ਲੈਣੀ, ਉਹਨਾਂ ਲੋਕਾਂ ਨੂੰ ਤੁਰੰਤ ਅਰੈਸਟ ਕਰਕੇ ਤੇ ਉਹਨਾਂ ਦੇ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਜਾਵੇ, ਤਾਂ ਕਿ ਜਿਨ੍ਹਾਂ ਦਾ ਪਰਿਵਾਰ ਰੁਲ ਗਿਆ ਉਹਨਾਂ ਦੇ ਮਨ ਨੂੰ ਕਮ ਸੇ ਕਮ ਸਰਕਾਰ ਪ੍ਰਤੀ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪ੍ਰਤੀ ਇੰਨੀ ਤਾਂ ਹੋਵੇ ਵੀ ਹਾਂ, ਸਾਡੀ ਇਹ ਸੁਣ ਰਹੇ ਨੇ। ਕਿਉਂਕਿ ਉੱਥੇ ਜੇ ਕੋਈ ਪੁਲਿਸ ਗਵਾਹ ਨਹੀਂ, ਕੋਈ ਹੋਰ ਨਹੀਂ, ਫਿਰ ਪੁਲਿਸ ਕਿਉਂ ਢਿੱਲ ਗੁਜ਼ਾਰੀ ਜਾ ਰਹੀ ਹੈ? ਇਹ ਵੀ ਇੱਕ ਪੁਲਿਸ ਦੇ ਉੱਪਰ ਸਵਾਲੀਆ ਨਿਸ਼ਾਨ ਲੱਗ ਰਿਹਾ ਹੈ। ਇਸ ਤੇ ਵੀ ਪੁਲਿਸ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ। ਤੁਹਾਡੇ 'ਚੋਂ ਕੋਈ ਹੋਰ ਬੋਲੂਗਾ ਜੀ? ਕੋਈ ਹੈ ਜੀ ਹੋਰ ਬੋਲਣ ਵਾਲਾ ਇਸ ਮਾਮਲੇ ਤੇ? ਕਿਸੇ ਨੂੰ ਪਤਾ ਹੋਵੇ ਇਸ ਮਾਮਲੇ ਬਾਰੇ? ਤਾਂ ਚਲੋ ਇੱਕ ਗੁੜੀਆ ਕੋਲੇ ਚੱਲਦੇ ਹਾਂ ਆਪਾਂ। ਇਹ ਕਹਿੰਦੀ ਮੈਂ ਵੀ ਦੱਸਣਾ ਚਾਹੁੰਦੀ ਹਾਂ, ਤਾਂ ਆਪਾਂ ਪਤਾ ਕਰਦੇ ਹਾਂ ਵੀ ਕੀ ਉਹ ਨੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਵੀਰਪਾਲ ਕੌਰ ਹੈ ਜੀ।
ਬਿਲਕੁਲ, ਕੀ ਮਾਮਲਾ ਜਿਹੜਾ ਹੈਗਾ, ਤੁਹਾਨੂੰ ਕੀ ਪਤਾ ਲੱਗਿਆ, ਕਿਵੇਂ ਇਹ ਹੋਇਆ?
ਮਾਮਲਾ ਸਰ, ਕੱਲ ਮੈਂ ਨਾ ਇੱਥੋਂ ਆਪਣੇ ਹਾਕਮ ਵਾਲੇ ਤੋਂ ਮੈਂ ਮੰਡੇਰਨਾ ਨੂੰ ਜਾ ਰਹੀ ਸੀ ਜੀ, ਤੇ ਪਹਿਲਾਂ ਤਾਂ ਮੈਂ ਟੱਪ ਗਈ। ਉਸ ਤੋਂ ਬਾਅਦ ਜੀ ਜਦੋਂ ਮੈਂ ਵਾਪਸ ਮੁੜੀ ਤਾਂ ਮੈਂ ਬਾਬਾ ਜੀ ਨਾਲ, ਜਿਨ੍ਹਾਂ ਨਾਲ ਤੁਸੀਂ ਹੁਣ ਗੱਲਬਾਤ ਕੀਤੀ ਆ, ਮੈਂ ਬਾਬਾ ਜੀ ਨੂੰ ਇਸ ਕੇਸ ਬਾਰੇ ਪੁੱਛਿਆ ਤਾਂ ਬਾਬਾ ਜੀ ਨੇ ਮੈਨੂੰ ਦੱਸਿਆ। ਸੁਣ ਕੇ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਝੰਜੋੜ ਆਈ ਜੀ, ਬਹੁਤ ਦੁੱਖ ਲੱਗਿਆ ਜੀ। ਘੰਟਾ ਡੇਢ ਘੰਟਾ ਮੈਂ ਉਰੇ ਹਾਜ਼ਰੀ ਭਰ ਕੇ ਅੱਜ ਤਕਰੀਬਨ ਮੈਂ 9 ਕੁ ਵਜੇ ਦੀ ਇੱਥੇ ਆ ਗਈ ਸੀ ਜੀ। ਸੋ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਜੀ ਅੱਗੇ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਇਸ ਭੈਣ ਨੂੰ ਇਨਸਾਫ ਚਾਹੀਦਾ ਜੀ, ਕਿ ਛੋਟੀਆਂ ਛੋਟੀਆਂ ਬੱਚੀਆਂ ਦਾ ਪਿਓ ਬੜੀ ਹੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਜੀ। ਕਹਿੰਦੇ ਹੁੰਦੇ ਆ ਭਰਾ ਭਰਾ ਦੀ ਬਾਂਹ ਹੁੰਦਾ, ਪਰ ਇੱਥੇ ਤਾਂ ਜੀ ਇਸ ਗੱਲ ਨੂੰ ਬਿਲਕੁਲ ਹੀ ਮਿਟਾ ਦਿੱਤਾ ਗਿਆ ਹੈ ਜੀ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਜੀ, ਜਿਹੜੇ ਆਪਣੇ ਮੁਲਜ਼ਮ ਹੈਗੇ ਨੇ ਜੀ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਜੀ। ਤਾਂ ਜੋ ਚਲੋ ਕੁਦਰਤ ਵੱਲੋਂ ਕਰੀ ਹੁੰਦੀ ਤਾਂ ਅਸੀਂ ਸਬਰ ਦਾ ਘੁੱਟ ਭਰ ਕੇ ਆਪੋ ਆਪਦੇ ਘਰੇ ਬੈਠ ਜਾਂਦੇ ਜੀ, ਪਰ ਜਿਹੜੀ ਇਹ ਹੁਣ ਬੰਦਿਆਂ ਦੁਆਰਾ ਕੀਤੀ ਗਈ ਹੈ ਜੀ, ਸਾਥੋਂ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਜੀ। ਅਸੀਂ ਹਰ ਹਾਲਤ ਵਿੱਚ ਇਸ ਗੱਲ ਨੂੰ ਬਰਦਾਸ਼ਤ, ਜੇ ਪੁਲਿਸ ਪ੍ਰਸ਼ਾਸਨ ਨੇ ਜਾਂ ਭਗਵੰਤ ਮਾਨ ਨੇ ਸਾਡੀ ਕਿਸੇ ਵੀ ਗੱਲ ਵੱਲ ਧਿਆਨ ਨਹੀਂ ਦਿੱਤਾ ਤਾਂ ਅਸੀਂ ਜੋ ਵੀ ਸਾਥੋਂ ਕਦਮ ਚੱਕਿਆ ਜਾਊਗਾ ਤਾਂ ਅਸੀਂ ਚੱਕਾਂਗੇ। ਅਸੀਂ ਟਿਕ ਕੇ ਨਹੀਂ ਬੈਠਾਂਗੇ ਜੀ, ਬੇਸ਼ੱਕ ਸਾਨੂੰ ਦਿਨ ਰਾਤ ਇੱਕ ਕਰਨੀ ਪੈ ਜੇ ਜੀ। ਅਸੀਂ ਹੁਣ ਵੀ ਕਹਿਣਾਂਗੇ ਵੀ ਬੇਸ਼ੱਕ ਸਾਡੇ ਉੱਤੋਂ ਹੀ ਤੁਸੀਂ ਗੱਡੀਆਂ ਲੰਘਾ ਦਿਓ, ਪਰ ਜਿਹੜਾ ਸਾਡਾ ਧਰਨਾ, ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਇਹ ਧਰਨਾ ਓਨਾ ਟਾਈਮ ਜਾਰੀ ਰਹੇਗਾ ਜੀ।
ਧੰਨਵਾਦ ਜੀ। ਤਾਂ ਦੋਸਤੋ, ਤੁਸੀਂ ਦੇਖ ਲਿਆ ਵੀ ਮਨਾਂ ਦੇ ਵਿੱਚ ਹਰੇਕ ਦੇ ਰੋਸ ਹੈ। ਰੋਸ ਦੇ ਨਾਲ ਨਾਲ ਇਹ ਵੀ ਹੈ ਵੀ ਇਨਸਾਫ ਮਿਲਣਾ ਚਾਹੀਦਾ ਔਰ ਇਹ ਇੱਕ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਜੇ ਡਿਫੈਂਸ ਦੇ ਲੋਕ ਹੀ ਇਹਨੂੰ ਵਿਅਕਲਾ ਹੋ ਕੇ ਕਰਨਗੇ, ਇਹਨਾਂ ਦਾ ਧਿਆਨ ਨਹੀਂ ਦੇਣਗੇ, ਤਾਂ ਮੇਰੇ ਖਿਆਲ 'ਚ ਵੀ ਫਿਰ ਹਰ ਲੋਕਾਂ ਦੇ ਹੱਥ ਵਿੱਚ ਆਪਣੇ ਡਾਂਗਾਂ ਸੋਟੀਆਂ ਹੋਣਗੀਆਂ, ਜਿਹਦੇ ਨਾਲ ਇੱਕ ਦੂਜੇ ਦੀ ਉੱਪਰ ਮਾਰ ਹੋਣਗੇ ਤੇ ਇਸ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਸਾਰਾ ਕੁਝ ਖਰਾਬ ਹੋਵੇਗਾ, ਮਾਹੌਲ ਵਿਗੜਨਗੇ। ਤਾਂ ਇਸ ਨੂੰ ਬਚਾਉਣ ਦੇ ਲਈ ਜ਼ਰੂਰ ਚਾਹੀਦਾ ਹੈ ਵੀ ਤੁਰੰਤ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਖਲਅੰਦਾਜ਼ੀ ਦੇ ਕੇ ਫਟਾਫਟ ਜਿਹੜੇ ਵੀ ਬੰਦੇ ਰਹਿ ਗਏ ਆ, ਉਹ ਜਿਵੇਂ ਇਹ ਕਹਿੰਦੇ ਨੇ ਉਸ ਤਰ੍ਹਾਂ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਉੱਪਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤੋਂ ਬਾਅਦ 'ਚ ਵੀ ਹੋ ਸਕਦੀ ਹੈ। ਮੇਰੇ ਖਿਆਲ 'ਚ ਪਹਿਲਾਂ ਤਾਂ ਕਾਨੂੰਨ ਮੁਤਾਬਕ ਸ਼ਾਇਦ ਇਹੀ ਕਹਿੰਦਾ ਵੀ ਪਹਿਲਾਂ FIR lodge ਕਰਕੇ, ਅਰੈਸਟ ਕਰਕੇ, ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਉਹ ਨਹੀਂ ਕਸੂਰਵਾਰ ਪਾਇਆ ਜਾਂਦਾ ਤਾਂ ਉਹਨੂੰ ਕੱਢਿਆ ਜਾ ਸਕਦਾ ਹੈ। ਤਾਂ ਤੁਸੀਂ ਦੋਸਤੋ ਦੇਖ ਰਹੇ ਹੋ, ਇਹ ਧਰਨਾ ਬੋਹਾ ਦੇ ਵਿੱਚ ਜਿਹੜਾ ਸਟੇਟ ਹਾਈਵੇ ਹੈ ਉੱਥੇ ਰੱਖਿਆ ਹੋਇਆ ਹੈ। ਲੇਕਿਨ ਇੱਥੇ ਕੋਈ ਵੀ ਪੁਲਿਸ ਮੁਲਾਜ਼ਮ ਡਿਊਟੀ ਤੇ ਨਹੀਂ ਹੈਗਾ ਵੀ ਜਿਹੜਾ ਜੇ ਕੋਈ ਇੱਥੇ ਰੌਲਾ ਪੈਂਦਾ ਹੈ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਉਹ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਰੱਬ ਦੇ ਸਿਰ ਤੇ ਛੱਡ ਰੱਖੀ ਹੈ। ਬੜਾ ਅਫਸੋਸ ਹੁੰਦਾ ਹੈ ਕਿ ਇੱਕ ਪਾਸੇ ਤਾਂ ਮਾੜੀ ਜਿਹੀ ਗੱਲ ਤੋਂ ਹੀ ਕੋਈ ਸਿਫਾਰਸ਼ ਪਾ ਦੇ ਤਾਂ ਉਹਨੂੰ ਫੜਕ ਦੇਣੀ ਜਾ ਕੇ ਗਨਮੈਨ ਦੇ ਦਿੰਦੇ ਨੇ। ਜਿੱਥੇ ਲੋੜ ਹੈ, ਜਿੱਥੇ ਔਰਤਾਂ ਬੈਠੀਆਂ ਨੇ, ਨਿੱਕੇ ਬੱਚੀਆਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਇੱਥੇ ਸਿਕਿਉਰਿਟੀ ਦੀ ਲੋੜ ਹੈ ਵੀ ਕੋਈ ਕਿਸੇ ਦਾ ਜਾ ਕੇ ਹੁੰਬਲ ਬਣਾ ਨਾ ਕਰ ਸਕੇ। ਉੱਥੇ ਹੁਣ ਤੱਕ ਪ੍ਰਸ਼ਾਸਨ ਨੇ ਕੋਈ ਸਿਕਿਉਰਿਟੀ ਨਹੀਂ ਦਿੱਤੀ ਹੋਈ। ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਤੁਹਾਨੂੰ ਘੁਮਾ ਕੇ ਦਿਖਾ ਦਿੱਤਾ। ਕਈ ਵਾਰੀ ਹੁੰਦਾ ਕਹਿ ਦਿੰਦੇ ਹਾਂ ਜੀ ਅਸੀਂ ਤਾਂ ਉੱਥੇ ਡਿਊਟੀ ਤੇ ਹਾਜ਼ਰ ਸੀਗੇ, ਤੁਹਾਨੂੰ ਚਾਰੇ ਪਾਸੇ ਇਸ ਕਰਕੇ ਘੁਮਾਇਆ। ਜੇ ਕੋਈ ਇੱਥੋਂ ਵਾਸਤੇ ਭੇਜਿਆ ਵੀ ਹੋਇਆ ਤਾਂ ਮੌਜੂਦਾ ਇੱਥੇ ਨਹੀਂ ਹੈਗੇ, ਤਾਂ ਉਹਨਾਂ ਦੇ ਉੱਪਰ ਵੀ ਜਿਨ੍ਹਾਂ ਦੀ ਇੱਥੇ ਜੇ ਇਹਨਾਂ ਦੇ ਵਾਸਤੇ ਸੁਰੱਖਿਆ ਪ੍ਰਬੰਧ ਕੀਤੇ ਆ ਤਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਇੱਥੇ ਬੈਠੇ ਨੇ ਲੇਕਿਨ ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਮੈਂ ਐਸਐਸਪੀ ਮਾਨਸਾ ਨੂੰ ਵੀ ਬੇਨਤੀ ਕਰੂੰਗਾ ਵੀ ਜਦੋਂ ਇਹੋ ਜਿਹੇ ਧਰਨੇ, ਨਾਜ਼ੁਕ ਧਰਨੇ ਨੇ, ਇਹ ਕੋਈ ਕਿਸਾਨਾਂ ਦੇ ਐਮਐਸਪੀ ਦਾ ਧਰਨਾ ਨਹੀਂ ਹੈਗਾ, ਇਹ ਧਰਨਾ ਇੱਕ ਪਰਿਵਾਰ ਉੱਜੜ ਗਿਆ, ਇੱਕ ਦੋ ਧੀਆਂ ਦਾ ਬਾਪ ਉਹਦੇ ਸਿਰ ਤੋਂ ਚਲਾ ਗਿਆ, ਤਾਂ ਉੱਥੇ ਘੱਟੋ ਘੱਟ 20-25 ਔਰਤਾਂ ਬੈਠੀਆਂ ਨੇ, ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਪੁਲਿਸ ਪ੍ਰਸ਼ਾਸਨ ਕੋਈ ਇੱਥੇ ਦਿਖਾਈ ਨਹੀਂ ਦੇ ਰਿਹਾ। ਆ ਹੁਣ ਮੇਰੇ ਖਿਆਲ 'ਚ ਦੋ ਜਾਣੀਆਂ ਉਹਦੇ ਅੰਦਰੋਂ ਏਸੀ ਵਾਲੇ ਕਮਰੇ 'ਚ ਨਿਕਲ ਕੇ ਆਈਆਂ ਸੀ, ਉਹ ਵੀ ਉਧਰ ਨੂੰ ਚੱਲੀਆਂ ਨੇ ਸ਼ਾਇਦ। ਕੋਈ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ। ਮੈਂ ਡਿਪਟੀ ਬੁਢਲਾਡਾ ਨੂੰ ਵੀ ਬੇਨਤੀ ਕਰੂੰਗਾ ਵੀ ਇਹਨਾਂ ਨੂੰ ਮਤਲਬ ਕਿ ਜਿਹੜੀ ਸਰਵਿਸ ਹੈ ਉਹ ਕਿਵੇਂ ਹੋਣੀ ਹੈ, ਉਹ ਦੱਸਣੀ ਚਾਹੀਦੀ ਹੈ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਪਤਾ ਲੱਗੇ। ਦੇਖੋ, ਹੁਣ ਉਹ ਫੋਟੋ ਖਿੱਚ ਕੇ ਇਹ ਸਾਬਤ ਕਰਨਾ ਚਾਹੁੰਦੀ ਹੈ ਮੈਂ ਉੱਥੇ ਆ, ਤੇ ਜਦੋਂ ਕਿ ਇੱਥੇ ਤੁਹਾਨੂੰ ਮੈਂ ਚਾਰੇ ਪਾਸੇ ਘੁਮਾ ਕੇ ਦਿਖਾਇਆ ਵੀ ਕੋਈ ਵੀ ਨਹੀਂ ਸੀ, ਸ਼ੀਸ਼ਿਆਂ ਵਾਲੇ ਕਮਰਿਆਂ ਦੇ ਵਿੱਚ ਉਹ ਬੈਠੇ ਸਨ। ਤਾਂ ਜ਼ਰੂਰ ਪ੍ਰਸ਼ਾਸਨ ਨੂੰ ਇਹਨਾਂ ਦੇ ਉੱਪਰ ਗੌਰ ਕਰਨੀ ਚਾਹੀਦੀ ਹੈ ਵੀ ਇਹ ਸਿਰਫ ਮੋਬਾਈਲ ਲੈ ਕੇ ਦੇਖਣ ਨੂੰ ਸਿੱਧ ਕਰਦੀਆਂ ਵੀ ਅਸੀਂ ਤਾਂ ਹਾਂ ਉੱਥੇ ਹਾਜ਼ਰ ਹਾਂ, ਜਦੋਂ ਕਿ ਮੈਂ ਤੁਹਾਨੂੰ ਚਾਰੇ ਪਾਸੇ ਘੁਮਾ ਕੇ ਦਿਖਾਇਆ ਵੀ ਇੱਥੇ ਕੋਈ ਵੀ ਸਿਕਿਉਰਿਟੀ ਦੇ ਵਾਸਤੇ ਪ੍ਰਸ਼ਾਸਨ ਦੀ, ਪੁਲਿਸ ਦੀ ਕੋਈ ਇੱਥੇ ਹੈ ਨਹੀਂ ਸੀਗਾ। ਗੱਡ ਬਾਹਰ ਨਿਕਲ ਕੇ, ਜਿੱਥੇ ਆਹ ਡਾਕਟਰ ਦੀ ਦੁਕਾਨ ਹੈ, ਉਹਦੇ ਵਿੱਚੋਂ ਬਾਹਰ ਨਿਕਲ ਕੇ ਹੁਣ ਆਈਆਂ, ਉਹ ਵੀ ਚਲੀਆਂ ਗਈਆਂ। ਤਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰੂੰਗਾ ਵੀ ਇਹੋ ਜਿਹੀਆਂ ਮਾੜੀਆਂ ਦੁਰਘਟਨਾ ਨੂੰ ਬਚਾਉਣ ਵਾਸਤੇ ਤੁਹਾਡਾ ਪ੍ਰਸ਼ਾਸਨ ਦਾ ਕੰਮ ਬਣਦਾ ਹੈ ਵੀ ਇਹਨਾਂ ਦੀ ਇੱਥੇ ਹਿਫਾਜ਼ਤ ਕਰੇ। ਕੋਈ ਦੁਰਘਟਨਾ ਵਾਪਰ ਜੇ, ਕੋਈ ਕਿਸੇ ਨੂੰ ਕੁਝ ਹੋ ਨਾ ਜਾਵੇ, ਕੋਈ ਦੌਰਾ ਨਾ ਪੈ ਜੇ, ਕੋਈ ਕਿਸੇ ਉੱਪਰ ਲਿਆ ਕੇ। ਆ ਦੇਖੋ, ਆ ਸਾਹਮਣੇ ਟੈਂਪੂ ਆਣਾ, ਇਹਨੂੰ ਇਨਵੈਲਿਡ ਹੈ ਇਹ, ਜਦੋਂ ਕਿ ਚੱਲ ਨਹੀਂ ਸਕਦੇ, ਇਹ ਚੱਲ ਰਹੇ ਨੇ, ਕਦੋਂ ਫੇਲ ਹੋ ਕੇ ਗੱਡੀ ਇਹਨਾਂ ਦੇ ਉੱਪਰ ਆ ਸਕਦੀ ਹੈ। ਪਰੰਤੂ ਕੋਈ ਪ੍ਰਸ਼ਾਸਨ ਦਾ ਇਹਦੇ ਵੱਲ ਧਿਆਨ ਨਹੀਂ। ਪ੍ਰਸ਼ਾਸਨ ਧਿਆਨ ਦੇਵੇ, ਇਹਨਾਂ ਦੀ ਸਿਕਿਉਰਿਟੀ ਦਾ ਉਹ ਕਰੇ, ਜੋ ਇਹਨਾਂ ਦੀਆਂ ਮੰਗ ਨੇ ਉਹਨਾਂ ਨੂੰ ਦੇਖਦੇ ਹੋਏ ਇਹਨਾਂ ਦੀਆਂ ਪੂਰੀਆਂ ਕਰਨ, ਇਹਨਾਂ ਨੂੰ ਟੇਬਲ ਟਾਕ ਕਰਕੇ ਇਹਨਾਂ ਨੂੰ ਬਿਠਾਉਣ, ਇਹਨਾਂ ਨੂੰ ਤਸੱਲੀ ਕਰਾਉਣ, ਇਹਨਾਂ ਨੂੰ ਦੱਸਣ ਵੀ ਹਾਂ ਕਿਸ ਤਰ੍ਹਾਂ ਉਹਨਾਂ ਨੇ ਐਫਆਈਆਰ ਲੌਜ ਕੀਤੀ ਹੈ, ਕਿਹਨੂੰ ਕਿਹਨੂੰ ਵਿੱਚ ਇਨਵੋਲਵਮੈਂਟ ਕੀਤੀ ਹੈ, ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਤਾਂ ਕਿ ਇਹਨਾਂ ਦੇ ਮਨ ਨੂੰ ਵੀ ਇਹ ਤਸੱਲੀ ਹੋ ਸਕੇ ਵੀ ਸਾਨੂੰ ਪ੍ਰਸ਼ਾਸਨ ਨੇ ਇਹ ਜਿਹੜਾ ਕੁਝ ਦੱਸਿਆ, ਇਹ ਕੁਝ ਕੀਤਾ ਇਹਨਾਂ ਨੇ। ਇਕੱਲੇ ਕਾਗਜ਼ੀਆਂ ਬੈਠ ਕੇ ਅੰਦਰ ਕਾਗਜ਼ੀਆਂ ਕਾਰਵਾਈਆਂ ਤੇ ਨਹੀਂ ਚੱਲਦਾ। ਹੁਣ ਡਿਫੈਂਸ ਪੁਲਿਸ ਨੂੰ ਜ਼ਰੂਰ ਬਾਹਰ ਨਿਕਲ ਕੇ ਇੱਥੇ ਜਿਵੇਂ ਆਹ ਧੁੱਪ 'ਚ ਬੈਠੇ ਨੇ, ਸੇਕ 'ਚ ਬੈਠੇ ਨੇ, ਬਾਹਰ ਆ ਕੇ ਇਹਨਾਂ ਦੀ ਗੱਲ ਸੁਣਨੀ ਹੀ ਪਊਗੀ। ਕਮਰਿਆਂ 'ਚ ਬਹਿ ਕੇ ਏਸੀ ਲਾ ਕੇ ਬੈਠਣ ਨਾਲ ਇਹ ਕੁਛ ਨਹੀਂ ਬਣਨਾ। ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਦੇ ਵਿੱਚ ਜੇ ਪ੍ਰਸ਼ਾਸਨ ਇਸੇ ਤਰ੍ਹਾਂ ਰਿਹਾ ਤਾਂ ਜਿਹੜੀ ਸਰਕਾਰ ਦੀ ਹਾਰ ਬਹੁਤ ਬੁਰੀ ਤਰ੍ਹਾਂ ਹੋਵੇਗੀ, ਕਿਉਂਕਿ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਵੀ ਸਾਨੂੰ ਕੋਈ ਵੀ ਕਿਸੇ ਕਿਸਮ ਦੀ ਸਿਕਿਉਰਿਟੀ ਨਹੀਂ ਮਿਲ ਰਹੀ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਉਹ ਤੁਹਾਨੂੰ ਮੈਂ ਦਿਖਾਈ ਦਿੱਤਾ। ਇੱਥੇ ਵਾਕਈ ਇੱਕ ਕਤਲ ਹੋਏ ਦੇ ਵਾਸਤੇ, ਇਨਸਾਫ ਵਾਸਤੇ ਇੱਕ ਧੁੱਪ ਦੇ ਵਿੱਚ ਬੈਠੇ ਨੇ, 3-4 ਦਿਨਾਂ ਦਾ ਕਹਿੰਦੇ ਧਰਨਾ ਲੱਗਿਆ ਹੋਇਆ। ਔਰ ਤੁਸੀਂ ਦੇਖਦੇ ਹੋ 40 ਪਲੱਸ ਡਿਗਰੀ ਟੈਂਪਰੇਚਰ ਸੀਗਾ, ਜਿਹਦੇ ਵਿੱਚ ਆ ਬੱਚੇ ਜਿਹੜੇ ਗੁੜੀਆ, ਆ ਦੇਖੋ ਤੁਸੀਂ, ਆ ਗੁੜੀਆ ਪੜ੍ਹਨ ਵਾਲੀ ਗੁੜੀਆ ਆ, ਆ ਦੇਖੋ ਨਿੱਕੀ ਜਿਹੀ ਹੈ, ਠੀਕ ਹੈ। ਇੱਕ ਉਹ ਗੋਦੀ ਸੀ ਕੁੜੀ, ਉਹ ਦੇਖੋ ਤੁਸੀਂ, ਤੁਹਾਨੂੰ ਦਿਖਾਵਾਂ ਯਾਰ, ਹਾਲਾਤ ਦੇਖ ਲਓ ਤੁਸੀਂ ਕਿਹੋ ਜਿਹੇ ਬਣਾ ਰੱਖੇ ਨੇ ਪੁਲਿਸ ਨੇ। ਇੱਕ 1.5 ਸਾਲ ਦੀ ਬੱਚੀ ਨੂੰ ਇੱਥੇ ਧੁੱਪੇ ਲਿਆ ਕੇ ਬਿਠਾਉਣਾ ਪੈ ਰਿਹਾ। ਆਹ ਦੇਖ ਲਓ, ਆਹ ਸੁੱਤੀ ਪਈ ਹੈ। ਇਹਨੂੰ ਕੀ ਪਤਾ ਵੀ ਮੇਰੇ ਸਿਰ ਤੋਂ ਮੇਰੇ ਪਿਓ ਦਾ ਸਾਇਆ ਉੱਠ ਚੁੱਕਿਆ ਹੈ ਤੇ ਮੈਂ ਆਪਦੇ ਪਿਓ ਦੇ ਇਨਸਾਫ ਲਈ ਇਹਨਾਂ ਧਰਨਿਆਂ ਦੇ ਵਿੱਚ ਪੈ ਕੇ ਹੀ ਮੇਰਾ ਇਨਸਾਫ ਮਿਲਣਾ ਹੈ। ਬੜਾ ਅਫਸੋਸਨਾਕ ਹੈ ਵੀ ਪੁਲਿਸ ਪ੍ਰਸ਼ਾਸਨ ਕਿਸੇ ਪਾਸੇ ਵੀ ਗੰਭੀਰਤਾ ਨਾਲ ਨਹੀਂ ਲੈ ਰਿਹਾ, ਨਾ ਨਸ਼ਿਆਂ ਵੱਲ ਗੰਭੀਰਤਾ ਇਹਨਾਂ ਦੀ, ਨਾ ਇੱਥੇ ਜੋ ਲੋਕ ਇਨਸਾਫ ਮੰਗਣ ਆਉਂਦੇ ਉਹਨਾਂ ਵਾਸਤੇ ਹੈ। ਤਾਂ ਮੈਂ ਜ਼ਰੂਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੀ ਜੇਕਰ ਤੁਸੀਂ ਆਪਣੀ ਸ਼ਾਖਾ ਬਚਾਉਣੀ ਆ 2027 ਦੇ ਵਿੱਚ, ਤਾਂ ਇਹੋ ਜਿਹੇ ਨਾਜ਼ੁਕ ਮਾਮਲਿਆਂ ਦੇ ਵਿੱਚ ਇੰਟਰਫੀਅਰ ਕਰਕੇ ਜੋ ਇਹਨਾਂ ਨੇ ਕੋਈ ਇਨਵੈਸਟੀਗੇਸ਼ਨ ਕੀਤੀ ਆ, ਜੇ ਇਨਵੈਸਟੀਗੇਸ਼ਨ ਵਿੱਚ ਨਹੀਂ ਆਉਂਦਾ ਤਾਂ ਇਹਨਾਂ ਨੂੰ ਤੁਰੰਤ ਦੱਸਿਆ ਜਾਵੇ, ਟਾਵਲ ਟੈਕ ਤੇ ਨਾਲ ਕੀਤੀ ਜਾਵੇ, ਇਹਨਾਂ ਨੂੰ ਦੱਸਿਆ ਜਾਵੇ ਵੀ ਆਹ ਆਹ ਕਾਰਨਾਂ ਕਰਕੇ ਇਹ ਨਹੀਂ ਆ ਰਹੀ। ਵੈਸੇ ਤਾਂ ਇਹ ਹੁੰਦਾ ਵੀ ਜਦੋਂ ਜਿਸ ਦਾ ਘਰ ਦਾ ਪਰਿਵਾਰ ਚਲਾ ਗਿਆ, ਉਹਦੀ ਸਟੇਟਮੈਂਟ ਦੇ ਉੱਪਰ ਹੀ ਕਾਰਵਾਈ ਹੁੰਦੀ ਹੈ, ਉਹ ਕਾਰਵਾਈ ਕਰਕੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਜਾ ਸਕਦੀ ਸੀ। ਪਰੰਤੂ ਲੋਕਾਂ ਨੂੰ, ਜਿਨ੍ਹਾਂ ਦਾ ਇੱਕ ਪਰਿਵਾਰ ਉੱਜੜ ਗਿਆ, ਉਹਨਾਂ ਨੂੰ ਇਨਸਾਫ ਲੈਣ ਦੇ ਲਈ ਇਸ ਤਰ੍ਹਾਂ ਧਰਨੇ ਦੇਣੇ ਪੈ ਰਹੇ ਨੇ। ਐਦੋਂ ਵੱਡੀ ਸਰਕਾਰ ਦੀ ਕੀ ਨਾਕਾਮੀ ਹੋ ਸਕਦੀ ਹੈ? ਤਾਂ ਦੋਸਤੋ, ਅਸੀਂ ਤੁਹਾਨੂੰ ਵਾਰੀ-ਵਾਰੀ ਫਿਰ ਮਿਲਦੇ ਰਹਾਂਗੇ। ਜੇ ਇੱਥੇ ਇਹਨਾਂ ਦੀ ਜੇ ਕੋਈ ਅਪਡੇਟ ਹੋਈ ਤਾਂ ਤੁਹਾਡੇ ਨਾਲ ਮੈਂ ਉਹ ਵੀ ਸਾਂਝੀ ਕਰਾਂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਜੇ ਤੁਹਾਨੂੰ ਪਤਾ ਹੋਵੇ ਮਲਕਪੁਰ ਦਾ ਵੀ ਇੱਥੇ ਜਿਹੜਾ ਕਤਲ ਹੋਇਆ, ਜੇ ਇਹਨਾਂ ਦੇ ਕਹਿਣ ਮੁਤਾਬਕ ਹੋਇਆ ਜਾਂ ਫਿਰ ਕੁਛ ਉਹਦੇ ਵਿੱਚ ਗੱਲ ਹੋਰ ਸੀ, ਜਰੂਰ ਦੱਸਿਆ ਜਾਵੇ ਤਾਂ ਕਿ ਕਿਸੇ ਨੂੰ ਬੇਇਨਸਾਫੀ ਵੀ ਨਾ ਹੋਵੇ ਤੇ ਜੇ ਸਹੀ ਹੈ ਤਾਂ ਇਹਨਾਂ ਨੂੰ ਇਨਸਾਫ ਵੀ ਮਿਲੇ। ਠੀਕ ਹੈ, ਆਪਾਂ ਫਿਰ ਮਿਲਦੇ ਹਾਂ। ਇਸ ਤੋਂ ਬਾਅਦ ਕੀ ਪ੍ਰੋਗਰਾਮ ਅੱਗੇ ਦਾ, ਉਹ ਲਿਖ ਕੇ ਜਦ ਦੱਸਣਗੇ ਆਪਾਂ ਨੂੰ, ਫਿਰ ਆਪਾਂ ਉਸ ਤੋਂ ਬਾਅਦ ਫਿਰ ਜ਼ਰੂਰ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।